ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਰੋਗਨ ਕੀਤਾ ਵੇ। ਸੁਣ ਵੇ ਮੁੰਡਿਆ, ਉਹ ਬੱਲੇ, ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਰੋਗਨ ਕੀਤਾ ਤੇਰੇ ਇੱਥੇ ਨੇ।
ਹੋਟੀ ਪੱਟੀ ਚੱਲਦੀ ਆ ਗੱਲ ਤੇਰੀ ਮੇਰੀ ਨੀ।
ਵਾਹ ਜੀ ਵਾਹ।
ਆ ਪੁੱਤ ਜੱਟਾਂ ਦਾ ਕੱਲਾ ਨਾ ਤੂੰ ਪਰਖ ਦਲੇਰੀ। ਆ ਗੋਰਖਨਾਥ ਦੇ ਟਿੱਲੇ ਜਾ ਕੇ ਕੰਨ ਪੜਵਾ ਜੂਗਾ, ਨਾ ਮੰਨੀ ਮੁਟਿਆਰੇ ਜੱਟ ਵਰੰਟਾਂ ਨਾਲ ਹੀ ਲੈ ਜੂਗਾ।
ਬੋਲਾ ਸਾਡਾ ਨਾਨਕ ਮੇਰ ਦਾਦਕਾ ਪਰਿਵਾਰ, ਮਾਸੀਆਂ ਚਾਚੀਆਂ ਸਦਕੇ
ਮੈਂ ਤਾਂ ਜੀਜੇ ਨੂੰ ਜੀ ਜੀ ਕਰਦੀ, ਮੈਂ ਤਾਂ ਜੀਜੇ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦਾ ਬੱਕਰੀ ਜੀਜਾ ਸੂਰਮਿਆ ਰੜੇ ਮੈਦਾਨੇ ਟੱਕਰੀ।
ਜੀਜਾ ਸੂਰਮਿਆ।
ਬੜੇ ਪਾਉਂਦਾ ਪੁੱਠੇ, ਉੱਥੇ ਬੜੇ ਰੁਪਈਏ ਲੁੱਟੇ ਵੇ, ਉੱਥੇ ਬੜੇ ਰੁਪਈਏ ਲੁੱਟੇ।
ਹੋਰਾਂ ਮੂਹਰੇ ਬੜਬੜ ਕਰਦਾ, ਹੋਰਾਂ ਮੂਹਰੇ ਬੜਬੜ ਕਰਦਾ, ਮੇਤਰ ਦਾਦਾ ਮਿਰ ਮਿਰ।
ਕੱਲੀ ਵੀ ਸੋਹਣਾ।
ਸੱਚੀ ਗੱਲ ਬਾਈ।
ਸਹੁਰਾ ਦੀ ਤੂੰ ਅੱਖ ਬਚਾ ਕੇ ਮੇਕਅਪ ਵੱਲ ਆ ਚੱਲੀ ਦੀ ਸੁਰਖੀ ਬਿੰਦੀ ਪਾਊਡਰ ਲਾ ਕੇ, ਆ ਸੁਰਖੀ ਬਿੰਦੀ ਪਾਊਡਰ ਲਾ ਕੇ ਨੇਤਰ ਕੱਲੇ ਟੇਡੇ ਪੱਟਦੀ ਫੈਸ਼ਨ ਨੇ ਸੱਠ ਸਾਲ ਦੀ। ਓ ਰਾਇਆ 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 ਵੱਧ ਕੀ ਵੇਲ ਦੀ ਤਰ੍ਹਾਂ ਨੀ ਤੈਨੂੰ ਘੱਗਰਾ ਵੇਚਣਾ ਆਇਆ। ਆ ਰਾਇਆ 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 ਵੱਧ ਕੀ ਵੇਲ ਦੀ ਤਰ੍ਹਾਂ ਨੀ ਤੈਨੂੰ ਘੱਗਰਾ ਵੇਚਣਾ ਆਇਆ। ਕੁੜੀਓ ਸੱਪ ਬਣ ਗਈ, ਆ ਕੁੜੀਓ ਸੱਪ ਬਣ ਗਈ, ਮਾ ਕੇ ਖਾ ਕੇ ਮਾਲ ਪਰਾਇਆ ਜੇ ਡਰ ਬਾਬੇ ਦਾ ਯਾਰ ਕੋਲ ਆਇਆ।
ਸਾਰੀਆਂ ਸੁਣ ਲਓ ਧਿਆਨ ਨਾਲ। ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦੀ ਲੋਈ। ਇਹ ਪੁੱਠੇ ਸਿੱਧੇ ਵਾਲਾਂ ਵਾਲੀਓ, ਤੁਹਾਡੇ ਕੋਲ ਦਸਵੀਂ ਤਾਂ ਪਾਸ ਨਹੀਂ ਹੋਈ। ਹੋ ਜੇ ਜੀ ਜਾਵੇ ਤੂੰ ਵੰਗਾਂ ਚੜਵਾਉਣੀਆਂ, ਜੇ ਜੀ ਜਾਵੇ ਤੂੰ ਵੰਗਾਂ ਚੜਵਾਉਣੀਆਂ, ਵੰਗਾਂ ਚੜਵਾ ਦੇ ਕੋਲੀਆਂ, ਅਸੀਂ ਅਸਲ ਮਾਲਕਾਂ ਦੀਆਂ ਸਾਲੀਆਂ, ਅਸੀਂ ਅਸਲ ਮਾਲਕਾਂ ਦੀਆਂ ਸਾਲੀਆਂ।
ਆ ਪਹਿਲਾਂ ਤਾਂ ਪਰਹੇਜ ਨਹੀਂ ਕੀਤਾ, ਖਾਂਦੀ ਰਹੀ ਗਜਰੇਲਾ ਨੀ, ਖਾ ਖਾ ਕੇ ਤੈਨੂੰ ਸ਼ੂਗਰ ਹੋ ਗਈ। ਆ ਖਾ ਖਾ ਕੇ ਤੈਨੂੰ ਸ਼ੂਗਰ ਹੋ ਗਈ, ਖਾਣਾ ਪਿਆ ਕਰੇਲਾ ਨੀ, ਇੱਕ ਦਿਨ ਖੁਰ ਜਾਏਗੀ ਖੰਡ ਮਿਸ਼ਰੀ ਦੀ ਡੱਬੀਆਂ ਨੀ।
ਪਰ ਰਾਮਦੇਵ ਦੀਆਂ ਕਰੇ ਦਾਤਣਾ ਸਾਨੂੰ ਮੂੰਹ ਨਾ ਲਾਵੇਂ ਨੀ, ਤੜਕੇ ਉੱਠ ਕੇ ਰਾਮਦੇਵ, ਆ ਤੜਕੇ ਉੱਠ ਕੇ ਰਾਮਦੇਵ ਦੀ ਨਿੱਤ ਤੂੰ ਸੀੜੀ ਲਾਵੇਂ ਨੀ, ਪੁੱਠੇ ਸਿੱਧੇ ਆਸਣ ਕਰਦੀ, ਆ ਪੁੱਠੇ ਸਿੱਧੇ ਆਸਣ ਕਰਦੀ, ਮੇਰਾ ਹਾਸਾ ਨਿਕਲਦਾ ਜਾਵੇ ਬਿਸਕੁਟ ਬਾਬੇ ਦੇ, ਨੰਨੇ ਕਾਲਜੇ ਖਾਵੇ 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 ਬਿਸਕੁਟ ਬਾਬੇ ਦੇ। ਹਾਂਜੀ ਬਿਲਕੁਲ। ਕੋਈ ਅੱਧੀ ਰਾਤ ਨੂੰ ਕਰਨ ਮੁੜਦਾ ਲੰਮਦੇ ਦੀ ਟੋਲੀ ਵੇ, ਨਾ ਮੈਂ ਤੇਰੇ ਫੁਲਕੇ ਲਾਵਾਂ ਨੀ ਮੇਲ ਨੇ ਤੇ ਜ਼ਮੀਨੀ ਮੇਲ ਨੇ, ਵੀ ਨੀ ਮੇਲ ਨੇ, ਵੀ ਨੀ ਮੇਲ ਨੇ, ਵੀ ਨੀ ਮੇਲ ਨੇ, ਜ਼ਮੀਨੀ ਮੇਲ ਨੇ, ਅੱਬਾ ਪਹਾੜ ਨੱਚ ਕੇ ਦੱਸਾਂ ਵੀ ਨੀ ਮੇਲ ਨੇ, ਅੱਬਾ ਪਹਾੜ ਨੱਚ ਕੇ ਦੱਸਾਂ ਵੀ ਨੀ ਮੇਲ ਨੇ, ਅੱਬਾ ਪਹਾੜ ਨੱਚ ਕੇ ਦੱਸਾਂ ਵੀ ਨੀ ਮੇਲ ਨੇ।
ਉਹ ਬੱਲੇ।
ਨੀ ਅੱਜ ਦਿਨ ਸ਼ਗਨਾਂ ਦਾ ਹੋ ਜਾ ਦੂਰੀ ਦੂਰੀ ਨੀ ਅੱਜ ਸ਼ਗਨਾਂ ਦਾ।
ਬੱਦਲ ਨਿਕਲੀਏ ਨਿੱਕੀਏ ਬਦਲੀਏ
ਕਿੱਥੇ ਘਟਾ ਕੇ
ਅੱਜ ਨੱਚ
ਦੂਜੀ ਗੱਲ ਸੁਣ ਲਓ, ਹਾਜ਼ਰ ਆ ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ।
ਉਹ ਕੀ ਕਰ ਲਿਆਂਦਾ?
ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ। ਡੰਗਰ ਹੱਥ ਖਾਂਦਾ।
ਮੇਰੀ ਮੁੰਡੇ ਜੰਮੇ ਮੁੰਡੇ ਜੰਮੇ ਪਾਈ, ਮੇਰੀ ਨੇ ਮੁੰਡੇ ਜੰਮੇ ਮੁੰਡੇ ਜੰਮੇ ਪਾਈ।
ਉਹ ਦੋ ਪੱਤਰ ਅਨਾਰਾਂ ਦੇ,
ਉਹ ਬੱਲੇ ਵੀਰਾ,
ਦੋ ਪੱਤਰ ਅਨਾਰਾਂ ਦੇ, ਸਾਡੀ ਗਲੀ ਆ ਮਾਇਆ ਦੁੱਖ ਕੱਟਣ ਮਮਾਰਾਂ ਦੇ।